ਭੁਲੱਥ 'ਚ 98ਵਾਂ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਸਬ ਡਿਵੀਜ਼ਨ ਕਸਬਾ ਭੁਲੱਥ ਵਿਖੇ 98ਵਾਂ ਸਾਲਾਨਾ ਉਰਸ ਮੁਬਾਰਕ ਗੁਰਪ੍ਰੀਤ ਸਿੰਘ ਸੋਨੂ ਭੁਲੱਥ ਵੱਲੋਂ ਆਪਣੇ ਪਿਤਾ ਅਸ਼ੋਕ ਕੁਮਾਰ ਦੀ ਯਾਦ ਵਿੱਚ ਆਪਣੇ ਸਤਿਗੁਰ ਸੋਮਨਾਥ ਔਂਗੜ ਮੰਦਰ ਬਾਬਾ ਬਾਲਕ ਨਾਥ ਲੁਧਿਆਣੇ ਵਾਲਿਆਂ ਦੇ ਆਸ਼ੀਰਵਾਦ ਸਦਕਾ ਹਜ਼ਰਤ ਪੀਰ ਖੁਦਾ ਬਖਸ਼ ਸ਼ਾਹ ਕਾਦਰੀ ਜੀ ਦਾ ਸਾਲਾਨਾ ਉਰਸ ਕਰਵਾਇਆ ਗਿਆ। ਗੁਰਪ੍ਰੀਤ ਸਿੰਘ ਸੋਨੂ ਮੁੱਖ ਸੇਵਾਦਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ 98ਵਾਂ ਸਾਲਾਨਾ ਉਰਸ ਪਾਕਿਸਤਾਨ ਦੇ ਪਿੰਡ ਸਰਗੋਧਾ ਸ਼ਾਹ ਚੱਕ ਦੇ ਨਾਲ ਜੁੜਦਾ ਹੈ ਤੇ ਕਾਦਰੀ ਸਿਲਸਿਲੇ ਨਾਲ ਸੰਬੰਧਿਤ ਹੈ। ਉਰਸ ਮੌਕੇ ਸੂਫੀ ਮਹਿਫਲ ਦਾ ਆਗਾਜ਼ ਪ੍ਰਸਿੱਧ ਸੂਫੀ ਗਾਇਕ ਸ਼ਿਲਪਾ ਰੰਧਾਵਾ ਦੀ ਕਵਾਲ ਟੀਮ ਵੱਲੋਂ ਕੀਤਾ ਗਿਆ। ਇਸ ਮੌਕੇ ਸੂਫੀ ਕਵਾਲੀਆਂ ਰਾਹੀਂ ਸੰਗਤਾਂ ਨੂੰ ਝੂਮਣ ਲਗਾ ਦਿੱਤਾ ਗਿਆ। ਇਸ ਮੌਕੇ ਮਮਤਾ ਰਾਣੀ, ਨਿਸ਼ਾ ਰਾਣੀ, ਵਰਿੰਦਰ ਕੁਮਾਰ, ਰਿੰਕੂ, ਕੰਚਨ ਰਾਣੀ, ਸੁਖਵਿੰਦਰ ਸਿੰਘ ਕਾਲਾ, ਹਰੀਗੁਰ, ਰਹਿਮਤ ਸਿੰਘ, ਸਮਰਪ੍ਰੀਤ ਸਿੰਘ, ਮਨਰੂਪ ਕੌਰ, ਮੰਨਤ, ਵੀਰ ਸਿੰਘ, ਰਣਜੀਤ ਸਿੰਘ, ਸਿਮਰਨ, ਅਰਜਨ ਸਿੰਘ, ਬਬੀਤਾ, ਜਸਕਰਨ ਕੋਮਲ, ਸ਼ੀਮਾ ਬੇਗਮ, ਪਰਮਜੀਤ ਕੌਰ ਤੇ ਹੋਰ ਹਾਜ਼ਰ ਸਨ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਉਹ ਜਿਵੇਂ ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ।
ਉਹ ਜਿਵੇਂ ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ।
ਉਹ ਸਾਡੇ ਜਿਹੇ ਦੁਖੀਆਂ ਨੂੰ,
ਉਹ ਸਾਡੇ ਜਿਹੇ ਦੁਖੀਆਂ ਨੂੰ,
ਬਾਬਾ ਤੇਰਾ ਹੀ ਸਹਾਰਾ
ਏ। ਉਹ ਸਾਡੇ ਜਿਹੇ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ
ਓ ਸਾਡੇ ਜਿਹੇ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ ਏ। ਓ ਸਾਡੇ ਜਿਹੇ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ ਏ। ਓ ਸਾਡੇ ਜਿਹੇ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ ਏ। ਓ ਸਾਡੇ ਜਿਹੇ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ ਏ। ਓ ਸਾਡੇ ਜਿਹੇ ਦੁਖੀਆਂ ਨੂੰ ਬਾਬਾ ਤੇਰਾ ਹੀ ਸਹਾਰਾ ਏ। ਓ ਬਾਬਾ ਤੇਰਾ ਹੀ ਸਹਾਰਾ ਏ। ਓ ਬਾਬਾ ਤੇਰਾ ਹੀ ਸਹਾਰਾ ਏ।
ਹਾਂਜੀ ਬਾਬਾ ਜੀ, ਅੱਜ ਤੁਸੀਂ ਕਿੰਨਵਾਂ ਮੇਲਾ ਕਰਾ ਰਹੇ ਆ, ਕਰਾਇਆ ਹੈਗਾ?
ਇਹ ਜੀ ਡੈਡੀ ਜੀ ਨੂੰ ਪੂਰੇ ਨੂੰ 17 ਕੁ ਸਾਲ ਹੋ ਗਏ ਆ ਤੇ 17 ਕੁ ਸਾਲ ਮੈਨੂੰ ਹੋ ਗਏ ਕਰਵਾਉਂਦਿਆਂ ਨੂੰ। ਤੇ ਉਸ ਤੋਂ ਪਹਿਲਾਂ ਜਦੋਂ ਬਜ਼ੁਰਗ ਸਾਡੇ ਪਾਕਿਸਤਾਨ ਤੋਂ ਆਏ ਸੀਗੇ।
ਸਾਲਾਨਾ ਹੀ ਆ ਜੀ ਚੱਲਦੇ।
ਤੇ ਸਾਲਾਨਾ ਚੱਲ ਰਿਹਾ ਜੀ, ਪਤਾ ਨਹੀਂ ਕਦੋਂ ਦਾ ਕਰਾ ਰਹੇ ਆ।
ਕਿਹੜੇ ਫਕਰਾਂ ਦੀ ਜਗ੍ਹਾ ਇਹ?
ਇਹ ਸਰਕਾਰ ਪੀਰ ਖੁਦਾ ਬਖਸ਼ ਸਰਕਾਰ ਸਾਡੇ ਬਾਬਾ ਜੀ ਆ, ਖੁਦਾ ਬਖਸ਼ ਨੇ, ਤੇ ਕਾਦਰੀ ਘਰਾਣਾ ਚੱਲਦਾ ਸਾਡਾ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਕਵਾਲ ਕਰਾਏ ਆ, ਕਵਾਲੀ ਕਰਾਈ ਗਈ ਆ, ਕਿਹੜੇ ਕਵਾਲ ਆਏ ਆ?
ਇਹ ਜੀ ਸ਼ੀਤਲ ਰੰਧਾਵਾ ਜਲੰਧਰ ਤੋਂ ਆਏ ਸੀਗੇ ਜੀ, ਤੇ ਉਹਨਾਂ ਨੇ ਬਹੁਤ ਵਧੀਆ ਮਹਿਫਲ ਸਜਾਈ ਆ, ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਕਰਕੇ ਗਏ ਨੇ।
ਬਾਬਾ ਜੀ, ਪੂਰੀ ਪੂਰੀ ਜਾਣਕਾਰੀ ਦਿਓ, ਸਵੇਰ ਤੋਂ ਲੈ ਕੇ ਕੱਲ੍ਹ ਕੀ ਪ੍ਰੋਗਰਾਮ ਹੋਇਆ, ਕੱਲ੍ਹ ਸ਼ਾਮੀ ਕੀ ਸੀਗਾ?
ਕੱਲ੍ਹ ਜੀ ਜਿੱਦਾਂ ਮਹਿੰਦੀ ਦੀ ਰਸਮ ਸੀਗੀ ਜੀ।
ਅੱਛਾ ਜੀ।
ਮਹਿੰਦੀ ਦੀ ਰਸਮ ਦਸ ਕਰਕੇ ਤੇ ਬਾਬਾ ਜੀ ਦੇ ਸਵੇਰੇ ਅੱਜ ਚਿਰਾਗ ਰੋਸ਼ਨ ਕੀਤੇ ਨੇ, ਚਿਰਾਗਨਾਮਾ ਕਰਕੇ ਉਸ ਤੋਂ ਬਾਅਦ ਝੰਡੇ ਦੀ ਰਸਮ ਸੀਗੀ। ਝੰਡੇ ਦੀ ਰਸਮ ਤੋਂ ਬਾਅਦ ਫਿਰ ਜੋ ਹੁਕਮ ਸੀਗਾ ਸਰਕਾਰ ਦਾ, ਕਵਾਲੀ ਦਾ ਪ੍ਰੋਗਰਾਮ ਸੀਗਾ ਤੇ ਸਾਰੇ ਭੈਣ ਭਰਾ, ਸਾਧ ਸੰਗਤ ਸਾਰੀ ਆਈ ਸੀਗੀ ਤੇ ਸਾਰੇ ਆਪਣਾ ਬਾਬਾ ਜੀ ਦੀ ਕਿਰਪਾ ਨਾਲ ਸਭ ਕੁਛ ਬਹੁਤ ਵਧੀਆ ਚੱਲ ਰਿਹਾ ਸੀਗਾ, ਵਧੀਆ ਹੋ ਵੀ ਗਿਆ ਜੀ ਸਭ ਕੁਛ।
ਅੱਛਾ, ਲੋਕਾਂ ਨੂੰ ਕੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹੀ ਕਹਿੰਦਾ ਜੀ, ਜਿਹੜੇ ਮਹਾਰਾਜ ਨਾਲ ਜਿਹਦੇ ਨਾਲ ਵੀ ਜੁੜੇ ਹੋਏ ਨੇ, ਜਿਹਨਾਂ ਨਾਲ ਜੁੜੇ ਆ, ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਆਪਣਾ ਅਕੀਦਾ ਸਾਫ਼ ਰੱਖੋ ਤੇ ਜਿੱਥੇ ਵੀ ਕੋਈ ਲੱਗਾ ਉਹਨੂੰ ਲੱਗਾ ਰਹਿਣ ਦਿਓ, ਬਸ ਇਹੀ ਜੀ।